ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਟੌਪ ਬਰੀਡ ਵੈੜ ਸੇਲ ਲਈ ਲੈ ਕੇ ਆਏ ਜੀ, ਤਾਜੀ ਸੂਈ ਆ। ਆਓ ਕਰ ਲੈਨੇ ਆ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਸਾਗਰ?
ਵਧੀਆ ਬਾਈ, ਵਧੀਆ ਬਾਈ, ਪੂਰਾ ਵਧੀਆ।
ਕਿਵੇਂ ਚੱਲਦਾ ਕੰਮ ਕਾਰ? ਚਲੋ ਵਧੀਆ। ਨਾਮ ਤੇ ਐਡਰੈਸ ਬੋਲੋ।
ਨਾਮ ਵੀਰੇ ਸਾਗਰ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਆਪਣੇ।
ਨੇੜੇ ਪਿੰਡ ਆਪਾਂ ਨੂੰ।
ਨੇੜੇ ਆਪਾਂ ਨੂੰ ਬਾਈ ਰਾਮਪੁਰਾ ਸ਼ਹਿਰ ਪੈ ਜਾਂਦਾ, ਸਲਾਪੁਰਾ ਪਿੰਡ ਪੈ ਜਾਂਦਾ।
ਮੋਬਾਈਲ ਨੰਬਰ ਬੋਲ।
90 ਤੋਂ 39 76052 ਜੀ।
ਠੀਕ ਆ ਬਾਈ। ਕਿਹੜਾ ਸੂਆ ਸੂਈ ਆ ਬਾਈ?
ਬਾਈ ਇਹ ਦੂਜਾ ਸੂਆ ਸੂਈ ਆ, ਫੁੱਲ ਵੱਡੇ ਸਾਈਜ਼ ਚ ਵੈੜ ਹੈਗੀ, ਪਰਸੋਂ ਦੀ ਸੂਈ ਆ ਵੈੜ ਇਹ ਬਈ ਯਾਰ।
ਬਰੀਡ ਕਿਹੜੀ ਆ?
ਇਹ ਜਰਸੀ ਆ ਕਾਫੀ ਕਲਰ ਦੀ ਬਈ, ਹੁਣ ਬਰੀਡ ਦਾ ਆਪੇ ਦੱਸਿਆ, ਫੁੱਲ ਵੱਡੀ ਵੈੜ ਹੈਗੀ, ਬਹੁਤ ਜ਼ਿਆਦਾ ਲੇਵਾ ਬਾਈ, ਕੋਈ
ਜਰਸੀ ਕਾਫੀ। ਸਹੀ ਗੱਲ ਆ। ਲੇਵਾ ਦੇਖ ਹਨਾ, ਸੂਕ ਸਟਾਰਟ ਹੋ ਜਾਂਦਾ ਹੈਗਾ ਲੇਵਾ, ਫਿੱਟ ਫਿੱਟ ਲੇਵਾ ਕਿ ਨਹੀਂ?
ਬਹੁਤ ਚੰਗੀ ਬਾਈ, ਬਹੁਤ ਚੰਗੀ ਵੈੜ ਹੈਗੀ। ਬਾਕੀ ਸਿਰੇ ਇਹ ਅੱਜ ਪਰਸੋਂ ਹੀ ਸੂਈ ਕੋਲ ਜਮਾਂ ਨਿਚੋੜੀ ਵੀ ਆਪਣੀ ਬੋਲੇ ਜਮਾਂ ਸਾਫ਼ ਕਰਕੇ ਨਾ ਬਾਈ, ਬੱਚਾ ਦੇਤਾ, ਬਰੀਡ ਬਹੁਤ ਆ ਗਈ।
ਬੱਚਾ ਕੀ ਦੇ ਨੇ? ਬੱਚਾ ਦੇ।
ਤੇ ਵੈੜ ਦੀ ਆਪਦੀ ਬਰੀਡ ਵੀ ਦਿਖਾਏ ਕਿੰਨੀ ਕਾ ਨਾ, ਫੁੱਲ ਕੱਦ ਤੇ ਵਜਨ ਵਜਨ ਫੁੱਲ ਆ ਬਾਈ, ਬਹੁਤ ਚੰਗਾ ਬਾਈ ਯਾਰ, ਕਿਸੇ ਪਾਸੇ ਹੱਥ ਨਹੀਂ ਧਰਾਈ।
ਪਹਿਲਾਂ ਫੇਸ ਦੇਖੋ ਹਨਾ, ਛੋਟਾ ਜਿਹਾ ਫੇਸ।
ਰੀਅਲ ਦੂਜਾ ਸੂਆ ਹੋਊ, ਤੀਜਾ ਨਹੀਂ ਆ ਕੇ ਅਗਲਾ ਕਹਿ ਸਕਦਾ।
ਓਕੇ
ਹੁਣ ਇਹਦੇ ਕੋਲ 18 ਕਿਲੋ ਬੋਲੀ ਹੋਊ ਬਾਈ ਕੰਡੇ ਵਾਲੀ, ਤੇ ਠੰਡੀ ਪੱਟ ਕੇ ਪੈਰ ਸਾਈਡ ਤੇ ਕਰ ਥਾਂ ਦਿਖਾਈ ਡਾਕਟਰ ਕਹੇ ਜਾ ਮੂਹਰੋਂ ਨਾਲਾ ਨੂਣਾ
ਠੀਕ ਆ। ਪਹਿਲਾਂ ਮੂਹਰੋਂ ਲੇਵਾ ਚੈੱਕ ਕਰਵਾ ਦਈਏ, ਕਮਾਲ ਦੀ, ਬੜਾ ਚੰਗਾ ਢਾਂਚਾ ਤੇ ਜਗਾੜ ਲੱਗਿਆ ਕਰਮ ਵਾਲੀ ਨੂੰ ਕਿ ਨਹੀਂ ਬਾਈ?
ਜਿਹੜਾ ਕਿੱਥੋਂ ਸਟਾਰਟ ਹੁੰਦਾ ਬਾਈ ਯਾਰ, ਹੱਥੋਂ ਤਾਂ ਵੈੜ ਫਸ ਜਾਂਦੀ ਆ, ਉਹ ਨਹੀਂ ਗੱਲ।
ਸਹੀ ਆ।
ਦੁੱਧ ਵੈੜ ਦਾ 22 ਕਿਲੋ ਪਲਾਉਣ ਦਿੱਤਾ, 25 ਕਿਲੋ ਦੁੱਧ ਖਰਾ ਦੇ ਦੂ ਮੱਝਾਂ ਵਰਗਾ ਬਾਈ, ਜਮਾ ਫੈਰ ਵਾਲਾ।
ਓਕੇ।
ਤੇ ਹੁਣ ਵੀ 18 ਕਿਲੋ ਕੰਡੇ ਵਾਲੀ ਕਹਿਣ ਦੀ ਨਹੀਂ, ਕੋਈ ਦਾੜਾ ਆਪਣੇ ਘਰੇ ਵਾਲਾ ਚੋ ਕੇ ਲੈ ਜੇ ਸਾਈ ਕਰਕੇ, ਉਹ ਨਹੀਂ ਕੰਮ ਹੋਊਗਾ।
ਓਕੇ ਬਾਈ ਠੀਕ ਹੈ।
ਲਾਂਬੇ ਵਾਲੀ ਨਹੀਂ, ਜੇਰ ਜੂਰ ਦੀ ਭਾਰ ਭੂਰ ਦੀ ਫੁੱਲ ਗਾਰੰਟੀ ਹੋਊ, ਵੀਡੀਓ ਸਾਰਾ ਕੁਝ ਦੇਵਾਂਗੇ ਆਪਾਂ ਜੇਰ ਜੂਰ ਦਾ ਨਹੀਂ ਗੱਲ।
ਬਾਕੀ ਵੀਰੇ ਗਰਮੀ ਦਾ ਮੌਸਮ ਆਉਂਦਾ, ਫੁੱਲ ਕਾਮਯਾਬ ਰੂ, ਗਰਮੀ ਨਹੀਂ ਮੰਨਣੀ, ਪੈਂਟ ਪੈਂਟ ਫੁੱਲ ਆ ਜਾਣੀ ਹੈ ਕਰਮ ਵਾਲੀ ਦੀ।
ਲੈ ਇਧਰੋਂ ਦਿਖਾਈ ਡਾਕਟਰ ਕਿੱਥੇ ਪਿਆ ਲੇਵਾ,
ਲੇਵਾ ਇਧਰ ਵੀ ਚੈੱਕ ਕਰ, ਕਿਆ ਬਾਤ ਹੈ, ਇੱਕ ਨੰਬਰ ਥਣ ਲੱਗਿਆ ਕਿ ਨਹੀਂ?
ਚਾਰੇ ਥਣ ਮੁੱਠੀ ਵਾਲੇ ਆਏ ਪੂਰੇ ਟੌਪ ਦੇ। ਹਾਂ ਤੇ ਲੰਮੀ ਲੰਮੀ ਵਜਨ ਵਜਨ ਫੁੱਲ ਆ ਬਾਈ ਯਾਰ, ਸੋਹਣੀ ਸੁਨੱਖੀ ਬਹੁਤ ਆ।
ਸਹੀ ਗੱਲ ਆ, ਸਹੀ ਗੱਲ ਆ, ਫੁੱਲ ਬਰੀਡ ਕਿ ਨਹੀਂ ਬਾਈ?
ਹਾਂ ਬਹੁਤ ਚੰਗੀ ਵਹਿੜ ਆ ਯਾਰ ਬਾਈ, ਜਿੰਨੀ ਮਰਜ਼ੀ ਤਾਰੀਫ ਕਰੀ ਚਾਹੇ ਕਰਮ ਵਾਲੀ ਦੀ, ਉਨੀ ਚੰਗੀ ਆ।
ਬਾਕੀ ਬਾਈ ਹੁਣ ਇਹੀ ਚੱਲਣੀ ਹੈ ਗਰਮੀ ਗਰਮੀ ਕਿ ਨਹੀਂ ਬਾਈ?
ਹਾਂ ਲੈ
ਫੇਸ ਦੇਖ, ਫੇਸ ਦੀ ਬਿਊਟੀ ਬੜੀ ਕਮਾਲ ਦੀ ਆ।
ਬੋਦੀ ਵਾਦੀ ਵਾਲੀ ਬੱਚੀ ਪੂਰੀ ਚੰਗੀ ਆ,
ਬਾਕੀ ਤੋਰਾ ਚੈੱਕ ਕਰਵਾਉਂਦੇ ਆ, ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਕਰਮ ਵਾਲੀ ਨੂੰ। ਲੇਵਾ ਲੂਵਾ ਬਹੁਤ ਲੱਗਿਆ ਹਨਾ।
ਬਹੁਤ ਜ਼ਿਆਦਾ ਚੰਗੀ ਵਹਿੜ ਆ ਬਾਈ। ਅੰਦਰ ਖੜੀ ਹੋਰ ਗੱਲ, ਧੁੱਪੇ ਕੱਢਦੇ ਉਦੋਂ ਦੇਖ ਕੇ ਇਹ ਚੌਂਕ ਵਾਲਾ ਵਹਿੜ ਲੈ,
ਸਹੀ ਗੱਲ ਆ ਬਾਈ, ਕਿਆ ਬਾਤ, ਫੁੱਲ ਬਰੀਡ ਆ, ਗੁੰਦਿਆ ਪਿਆ ਨਾੜਾਂ ਨਾਲ ਲੇਵਾ ਕੇ।
ਬਹੁਤ ਚੰਗੀ ਬਾਈ। ਲੈ
ਚਵਾਈ ਚੂਈ ਐਨ ਓਕੇ।
ਬਾਈ ਮੋਟੀ ਮੋਟੀ ਚਵਾਈ ਲੱਗੀ ਆ ਯਾਰ, ਭੂ ਕਰ ਗਏ ਜਿਵੇਂ ਜਵਾਕ ਲਿਆ ਵਾ, ਜਵਾਕ ਵੀ ਚੋਦੂ, ਇੰਨੀ ਚੰਗੀ ਆ, ਮਿੰਟ ਦਾ ਕੰਮ ਆ ਚਵਾਈ ਦਾ ਯਾਰ।
ਠੀਕ ਆ, ਠੀਕ ਆ ਭਰਾ। ਤੇ ਕੀ ਮੁੱਲ ਆ ਵੀਰੇ ਜਾਇਜ਼?
ਬਾਈ ਯਾਰ ਮੁੱਲ ਕਰਾਉਣ ਤਾਂ ਭਾਵੇਂ 95 ਕਰਾ ਲਾ, 90 ਕਰਾ ਲਾ, ਇਹ ਜੀ ਵੈੜ ਦਾ ਨਾ ਤਾਂ ਹੀ ਵਿਕ ਜੂ।
ਓਕੇ।
ਜੇ ਆਪਾਂ ਲੈਣੇ ਆ 100 ਰੁਪਏ ਸੋਲ ਕਰਨੇ ਆ, ਮਰਜ਼ੀ 82,000 ਰੁਪਈਆ, ਤੇ ਲਾਂਭਾ ਕਿਸੇ ਗੱਲ ਦਾ ਵੀ ਨਹੀਂ ਇਹਦੇ ਚ ਬਈ ਆਉਣਾ ਆਪਾਂ ਨੂੰ।
ਓਕੇ ਬਾਈ,
ਸਾਰਾ ਸੋਨੇ ਵਰਗੀ ਕਰਕੇ ਲਿਆ, ਸੋਨੇ ਵਰਗੀ ਹੈਗੀ ਆ ਨਾ, ਖਰੀ ਕਰਕੇ ਲਿਆ ਜਦੋਂ ਪਾਏ ਦੇਣੇ ਆ,
ਜਮਾ ਜਾਇਜ਼ ਮੁੱਲ ਆ, ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, 82,000 ਦੀ ਵੈੜ ਦੇ ਦਿਆਂਗੇ, ਵਿੱਚੋਂ ਮਾਨਤਾਨ ਕੋਈ ਚੱਕਰ ਨਾ ਹੋ ਜੂ।
ਜਿੱਥੇ ਮਰਜ਼ੀ ਪਤਾ ਕਰ ਲੈ ਬਈ, ਬਹੁਤ ਚੰਗੀ ਵੈੜ ਆ, ਕੁਆਲਿਟੀ ਕੂਲਟੀ ਬਾਹਲੀ ਆ ਬੱਚੀ ਚ।
ਸਹੀ ਗੱਲ।
ਲੈ ਬਾਹਲਾ ਚੰਗਾ ਲੇਵਾ, ਫਿਟਿੰਗ ਹੀ ਬਹੁਤ ਚੰਗੀ ਆ ਬਈ ਯਾਰ।
ਲੈ ਬਾਈ ਬਾਹਲਾ ਫਿੱਟ ਫਿੱਟ ਆ। ਸਹੀ ਗੱਲ।
ਹੁਣ ਮੂਹਰੋਂ ਦੇਖ ਕਿੱਥੇ ਫਿਰਦਾ ਲੇਵਾ ਹੀ ਲੈ,
ਲੈ ਕਿਆ ਬਾਤ ਆ, ਬੜਾ ਚੰਗਾ ਲੇਵਾ।
ਕਿਤੇ ਨਾ ਕਿਤੇ ਇਹੋ ਜਿਹਾ ਪਸ਼ੂ ਨਿਕਲਦਾ ਬਾਈ, ਡੇਲੀ ਨਹੀਂ ਆਉਂਦਾ।
ਧਾਰਾਂ ਕੋਈ ਚੱਕਰ ਨਹੀਂ ਬਾਈ ਇਹਦੀਆਂ ਮਾਰ ਕੇ ਦਿਖਾਉਂਦਾ।
ਲੈ ਬੱਚਾ ਛੱਡ ਕੇ ਦਿਖਾ ਨਾ, ਊਂ ਬਹਿ ਜਾ, ਕੋਈ ਕੁਛ ਨਹੀਂ ਕਹਿੰਦੀ ਬਾਈ, ਜੇ ਮਰਜ਼ੀ ਲੈ।
ਬਾਈ ਕੋਈ ਚੱਕਰ ਨਹੀਂ।
ਲੈ ਐ ਬੈਠਣਾ ਐ ਬੱਚਾ ਛੱਡ ਕੇ ਬਹਿ ਜਾ, ਊਂ ਬੈਠਣਾ ਊਂ ਬਹਿ ਜਾ, ਕੁਛ ਨਹੀਂ ਕਹਿੰਦੀ ਲੈ।
ਸਹੀ ਗੱਲ ਹੈ ਲੈ।
ਉਹ ਨਹੀਂ ਗੱਲ ਲੈ।
ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ। ਕਿਆ ਬਾਤ ਆ ਬਾਈ।
ਬਹੁਤ ਚੰਗਾ ਜਾਨਵਰ ਆ ਬਾਈ ਯਾਰ।
ਬਾਕੀ ਯਾਰ ਸਾਰੀਆਂ ਗੱਲਾਂ ਓਕੇ ਆ।
ਪੂਰੀ ਬਾਈ, ਪੂਰੀ।
ਮੰਨ ਕੇ ਚੱਲ ਗਰਮੀ ਦਾ ਮੌਸਮ ਹੁੰਦਾ, ਗਰਮੀ ਨਹੀਂ ਮੰਨਣੀ।
ਫੈਟ ਵੀ ਬਾਈ 4.5 5 ਜ਼ੀਰੋ ਆਉਂਦੀ ਆ।
ਹਾਂ,
ਐਵੇਂ 7 0 ਕਹੀ ਜੇ ਉਹਦਾ ਕੋਈ ਫਾਇਦਾ ਨਹੀਂ ਗੱਪ ਮਾਰਨ ਦਾ।
ਸਹੀ ਆ ਬਾਈ।
ਜਿੰਨੀ ਆਉਂਦੀ ਉਨੀ ਦੱਸਾਂਗੇ ਆਪਾਂ। 4.5 5 0 ਫੈਟ ਆਰਾਮ ਨਾਲ ਆਉਂਦੀ ਠੰਡੀ ਬਈ ਯਾਰ।
ਓਕੇ। ਲੈ ਥਣ ਦੁਬਾਰੇ ਚੈੱਕ ਕਰਵਾ ਦੇ। ਥਣ ਤਾਂ ਬੜਾ ਚੰਗਾ ਲੱਗਿਆ।
ਬਾਈ ਯਾਰ ਹੱਥ ਨਾਲ ਆਏ ਪਿਆ ਥੱਲੇ ਦਾ, ਇੰਨੀ ਗਾਰੰਟੀ ਆਪਣੀ।
ਠੀਕ ਆ।
ਉਹ ਨਹੀਂ ਗੱਲ ਤਸੱਲੀ ਕਰਨ ਵਾਲਾ ਫੇਰ ਵੀ ਫਰਜ਼ ਆਪਾਂ ਐ ਨਹੀਂ ਕਹਿੰਦੇ।
ਸਹੀ ਗੱਲ ਆ ਬਾਈ।
ਵੀ ਉਹ ਗਾਰੰਟੀ ਵਾਲਾ ਕੰਮ ਹੀ ਆ।
ਚਵਾਈ ਦੇਖੋ ਤੁਸੀਂ, ਬੜਾ ਚੰਗਾ ਚੋਣ ਆ ਹਨਾ। ਦੇਖੀ ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਇਹਦੇ ਨਿਆਣਾ ਪਾ ਕੇ ਬਹਿ ਰਿਹਾ ਆਪਣਾ, ਬਿਨਾਂ ਨਿਆਣਾ ਤੋਂ ਇੱਕ ਗੱਲ ਹੀ ਆ।
ਠੀਕ ਆ। ਨਿਆਣਾ ਵੀ ਬਾਈ ਕਹਿੰਦਾ ਪਾਉਣਾ ਪਾਓ, ਵੀ ਕੋਈ ਚੱਕਰ ਨਹੀਂ।
ਫੁੱਲ ਗੱਲ ਹੀ ਕਰਾਵਾਂਗੇ ਅਗਲੇ ਦੀ ਆਪਾਂ, ਉਹ ਨਹੀਂ ਗੱਲ।
ਚੋਣ ਦੇਖੋ ਨਿਬੜਦੀ ਆ ਚਵਾਈ ਕਿ ਨਹੀਂ।
ਹੁਣ ਮੂਹਰਲੇ ਥਣ ਦਿਖਾ ਦੇ ਡਾਕਟਰ।
ਮੂਹਰਲੇ ਥਣਾਂ ਚਵਾਈ ਚੈੱਕ ਕਰ ਲਓ। ਕਿਆ ਬਾਤ ਹੈ। ਇੱਕ ਨੰਬਰ ਚੋਣ ਆ ਬਾਈ, ਇੱਕ ਨੰਬਰ। ਬਾਹਲੀ ਚੰਗੀ ਚਵਾਈ ਲੱਗੀ ਆ ਕਰਮ ਵਾਲੀ ਨੂੰ ਕਿ ਨਹੀਂ?
ਥੱਲੇ ਦਾ ਯਾਰ ਬਈ ਅੱਖਾਂ ਮੀਚ ਗਿਆ ਜੇ ਅਗਲਾ।
ਨਿਬੜਦੀ ਆ।
ਲਾਂਬੇ ਵਾਲਾ ਕੰਮ ਨਹੀਂ ਹੋਊਗਾ ਥੱਲੇ ਦਾ।
ਲੈ ਥਣ ਦੁਬਾਰੇ ਚੈੱਕ ਕਰਵਾਨੇ, ਇੱਕ ਨੰਬਰ ਥਣ, ਫੇਸ ਫੂਸ ਇੱਕ ਨੰਬਰ, ਮੁੱਲ ਜਮਾ ਜਾਇਜ਼ ਤੇ ਕਿਸੇ ਵੀਰ ਨੂੰ ਵੈੜ ਪਸੰਦ ਆਏ ਬਾਈ ਨੂੰ ਕਨੈਕਟ ਕਰ ਲਿਓ। ਧੰਨਵਾਦ ਜੀ।